ਅਸਮਾਨ ਸਾਨੂੰ ਨੀਲਾ ਕਿਉਂ ਲੱਗਦਾ ਹੈ? ਦੇਖੋ, ਅਸਮਾਨ ਸਾਨੂੰ ਨੀਲਾ ਇਸ ਕਰਕੇ ਲੱਗਦਾ ਹੈ due to only one phenomenon, and that is called scattering, ਜਿਹਨੂੰ ਆਪਾਂ Punjabi ਦੇ ਵਿੱਚ ਖਲਾਰ ਬੋਲਦੇ ਆ, ਠੀਕ ਹੈ? ਸੋ ਸਕੈਟਰਿੰਗ ਦਾ ਵੀ ਅੱਗੋਂ ਇੱਕ ਫੀਨੋਮੀਨਾ। ਦੇਖੋ, ਸਾਨੂੰ ਪਤਾ ਹੈ ਕਿ ਜਦੋਂ ਲਾਈਟ, ਜਿਹੜੀ ਸਨ ਲਾਈਟ ਹੈ, ਠੀਕ ਹੈ, ਫਾਲ ਕਰਦੀ ਹੈ ਤੇ ਉਹ ਸਪਲਿਟ ਹੁੰਦੀ ਹੈ ਅੱਗੋਂ ਸੱਤ ਕਲਰਸ ਦੇ ਵਿੱਚ, ਨਿਊਟਨ ਦਾ ਲਾਅ ਆ, ਠੀਕ ਹੈ? ਹੁਣ ਉਹ ਸੱਤ ਕਲਰਸ ਕਿਹੜੇ ਨੇ? ਵਿਬਗਿਓਰ, ਵਿਬਗਿਓਰ, ਠੀਕ ਹੈ, violet, indigo, blue, green, yellow, orange, red, ਠੀਕ ਹੈ? ਲੇਕਿਨ ਇੰਨੇ ਕਲਰਸ ਹੋਣ ਦੇ ਬਾਵਜੂਦ ਵੀ ਸਾਨੂੰ ਅਸਮਾਨ ਨੀਲਾ ਹੀ ਕਿਉਂ ਦਿਖਾਈ ਦਿੰਦਾ? ਲਾਲ ਕਿਉਂ ਨਹੀਂ ਦਿਖਾਈ ਦਿੰਦਾ? ਪੀਲਾ ਕਿਉਂ ਨਹੀਂ ਦਿਖਾਈ ਦਿੰਦਾ? ਠੀਕ ਆ, ਉਹ ਇਸ ਕਰਕੇ ਨਹੀਂ ਦਿਖਾਈ ਦਿੰਦਾ ਕਿਉਂਕਿ ਜਿਹੜਾ ਬਲੂ ਕਲਰ ਹੈ ਉਹਦੀ wavelength, wavelength means blue ਰੰਗ ਦੇ ਜਿਹੜੀਆਂ ਤਰੰਗਾਂ ਬਣਦੀਆਂ ਨੇ ਉਹਦੀ ਲੈਂਥ ਬਹੁਤ ਹੀ ਘੱਟ ਆ, ਜਿਹਦੇ ਕਰਕੇ ਉਹ ਸਕੈਟਰ ਜ਼ਿਆਦਾ ਕਰਦੀ ਹੈ, ਠੀਕ ਹੈ? ਸੋ ਇਸ ਕਰਕੇ, ਕਿਉਂਕਿ ਇਹਨੂੰ ਅਗਰ ਆਪਾਂ ਸਕੇਲ ਦੇ ਉੱਤੇ ਲਗਾਈਏ ਤੇ ਲਗਭਗ ਇਹ ਚਾਰ ਸੌ ਨੈਨੋਮੀਟਰ ਤੋਂ ਸਟਾਰਟ ਹੋ ਕੇ ਸੱਤ ਸੌ ਤੱਕ ਜਾਂਦਾ ਹੈ। ਰੈੱਡ ਕਲਰ ਦੀ ਵੇਵਲੈਂਥ ਸਭ ਤੋਂ ਜ਼ਿਆਦਾ ਹੋਣ ਕਰਕੇ ਰੈੱਡ ਕਲਰ ਜਿਹੜਾ ਬਹੁਤ ਹੀ ਘੱਟ ਖਲਾਰ ਕਰਦਾ ਹੈ, ਬਹੁਤ ਹੀ ਲੀਸਟ ਸਕੈਟਰਡ ਕਲਰ ਆਪਾਂ ਇਹਨੂੰ ਮੰਨਦੇ ਆ ਰੈੱਡ ਕਲਰ ਨੂੰ, ਠੀਕ ਹੈ? ਸੋ ਬਲੂ ਕਲਰ ਨੂੰ ਕਿਉਂਕਿ ਇਹਦੀ ਵੇਵਲੈਂਥ ਬਹੁਤ ਜ਼ਿਆਦਾ ਘੱਟ ਹੁੰਦੀ ਹੈ, ਇਸ ਕਰਕੇ ਜ਼ਿਆਦਾ ਸਕੈਟਰ ਕਰਦਾ ਹੈ, ਜਿਹਦੇ ਕਰਕੇ ਸਾਨੂੰ ਅਸਮਾਨ ਜਿਹੜਾ ਨੀਲਾ ਨਜ਼ਰ ਆਉਂਦਾ ਹੈ, ਠੀਕ ਹੈ? ਸੋ ਜਦੋਂ ਇਹ ਲਾਈਟ ਜਿਹੜੀ ਆ ਫਾਲ ਕਰਦੀ ਹੈ ਤੇ ਲਾਈਟ ਫਾਲ ਕਰਕੇ, ਠੀਕ ਹੈ, ਲਾਈਟ ਜਦੋਂ ਫਾਲ ਕਰਦੀ ਸਰਫੇਸ ਨੂੰ ਟੱਚ ਕਰਦੀ ਹੈ ਤੇ ਰਿਫਲੈਕਟ ਵੀ ਤੇ ਹੁੰਦੀ ਹੈ ਨਾ। ਸੋ ਰਿਫਲੈਕਟ ਕਿਉਂ ਹੁੰਦੀ ਹੈ? ਕਿਉਂਕਿ ਜਿਹੜੇ ਐਟਮੋਸਫੇਅਰ ਦੇ ਵਿੱਚ ਡਸਟ ਪਾਰਟੀਕਲਸ ਪਏ ਹੁੰਦੇ ਨੇ ਉਹ ਇੱਕ ਮੀਡੀਅਮ ਐਕਟ ਕਰਦੇ ਨੇ ਰਿਫਲੈਕਟ ਕਰਨ ਦਾ, ਠੀਕ ਹੈ ਜੀ? ਸੋ ਇਹ ਲਾਈਟ ਜਦੋਂ ਰਿਫਲੈਕਟ ਹੋ ਕੇ ਖਿੱਲਰਦੀ ਹੈ ਤਾਂ ਬਲੂ ਜ਼ਿਆਦਾ ਖਿੱਲਰਦੀ ਹੈ, ਜਿਹਦੇ ਕਰਕੇ ਅਸਮਾਨ ਜਿਹੜਾ ਸਾਨੂੰ ਨੀਲਾ ਨਜ਼ਰ ਆਉਂਦਾ ਹੈ। ਸੋ ਇਹਦੇ ਕੰਟਰਰੀ ਇਹਦੇ ਆਨਸਰ ਹੋਏਗਾ A, blue light is scattered more than other colors as it, it has shorter wavelength, ਠੀਕ ਹੈ? ਹੁਣ ਇੱਕ ਹੋਰ ਕੁਐਸਚਨ ਇਹਦੇ ਰਿਲੇਟਡ ਆਉਂਦਾ ਹੁੰਦਾ ਆ ਕਿ School Vans ਜਿਹੜੀਆਂ ਉਹ Yellow ਕਲਰ ਦੀਆਂ ਕਿਉਂ ਹੁੰਦੀਆਂ ਨੇ, Ambulance ਦੇ ਉੱਤੇ ਰੈੱਡ ਲਾਈਟ ਹੀ ਕਿਉਂ ਲੱਗੀ ਹੁੰਦੀ ਆ? ਉਹਦਾ ਰੀਜ਼ਨ ਇਹ ਹੈ ਉਹਦਾ ਰੀਜ਼ਨ ਇਹ ਹੈ ਕਿ ਜਿਹੜਾ ਰੈੱਡ ਕਲਰ ਹੈ ਨਾ, ਰੈੱਡ ਕਲਰ ਦੀ ਜਿਹੜੀ ਵੇਵਲੈਂਥ ਹੈ ਬਹੁਤ ਜ਼ਿਆਦਾ ਹੁੰਦੀ ਆ। Yellow ਵੀ ਲਗਭਗ ਇਹਦੇ ਲਾਗੇ ਹੀ ਹੁੰਦਾ ਆ, ਠੀਕ ਹੈ? ਸੋ ਰੈੱਡ ਕਲਰ ਦੀ ਵੇਵਲੈਂਥ ਜ਼ਿਆਦਾ ਹੋਣ ਕਰਕੇ ਉਹ ਘੱਟ ਸਕੈਟਰ ਕਰਦੀ ਹੈ, ਜਿਹਦੇ ਕਰਕੇ ਸਾਨੂੰ ਧੁੰਦ ਵਿੱਚ ਜਾਂ ਭੀੜ 'ਚ ਜਾਂ ਦੂਰੋਂ ਹੀ ਸਾਨੂੰ ਜਿਹੜਾ ਨਜ਼ਰ ਆਣਾ ਸ਼ੁਰੂ ਹੋ ਜਾਂਦਾ ਆ ਕਿ ਇਹ ਕੋਈ ਖਤਰੇ ਦੀ ਘੰਟੀ ਹੈ। ਸੋ ਰੈੱਡ ਨੂੰ ਜਿਹੜਾ ਆ ਇਹ ਆਪਾਂ ਖਤਰੇ ਵਾਸਤੇ ਕੀਪ ਕਰਕੇ ਰੱਖ ਰੱਖਿਆ ਹੋਇਆ ਆ, ਠੀਕ ਹੈ? ਉਹਨੂੰ ਕਹਿ ਲਓ ਕਿ ਇਹਨੂੰ ਕਹਿੰਦੇ ਹੁੰਦੇ ਆ ਇੱਕ ਮਤਲਬ ਰੈੱਡ ਕਲਰ ਨੂੰ ਇੱਕ ਆਪਾਂ ਡੇਂਜਰ ਦਾ ਸਿਗਨਲ ਮੰਨ ਕੇ ਰੱਖਿਆ ਆ। ਇਸ ਕਰਕੇ School Vans ਜਿਹੜੀਆਂ ਨੇ ਐਕਸਕਲੂਸਿਵਲੀ Yellow ਕਲਰ ਕਲਰ 'ਚ ਇਸ ਲਈ ਹੁੰਦੀਆਂ ਨੇ ਕਿ ਧੁੰਦ ਦੇ ਵਿੱਚ ਦੂਰੋਂ ਪਤਾ ਲੱਗ ਸਕੇ ਕਿ ਸਕੂਲ ਵੈਨ ਆ ਰਹੀ ਹੈ, ਤਾਂ ਕਿ ਜਿਹੜੇ ਲੋਕੀ ਇੱਧਰੋਂ ਆ ਜਾ ਰਹੇ ਨੇ ਧੁੰਦ ਦੇ ਵਿੱਚ ਉਹ ਥੋੜੇ ਜਿਹੇ ਅਲਰਟ ਹੋ ਜਾਣ ਕਿ ਬੱਚਿਆਂ ਦੀ ਗੱਡੀ ਆ ਰਹੀ ਹੈ, ਠੀਕ ਹੈ? ਸੋ ਇਸ ਕਰਕੇ ਇਹਦੇ ਨਾਲ ਮੈਂ ਤੁਹਾਨੂੰ ਤਿੰਨ ਕੁਐਸਚਨ ਕਰਾਤੇ ਨੇ ਕਿ ਅਸਮਾਨ ਨੀਲਾ ਕਿਉਂ ਹੁੰਦਾ ਆ, ਠੀਕ ਹੈ? ਦੂਸਰਾ ਕਿ ਰੈੱਡ ਲਾਈਟਸ ਆਪਾਂ ਐਂਬੂਲੈਂਸਸ ਤੇ ਕਿਉਂ ਯੂਜ਼ ਕਰਦੇ ਆ? ਕਿਉਂਕਿ ਲੀਸਟ ਸਕੈਟਰਡ ਲਾਈਟ ਹੁੰਦੀ ਆ ਜ਼ਿਆਦਾ ਵੇਵਲੈਂਥ ਹੋਣ ਦੇ ਕਰਕੇ। ਇਸੇ ਤਰ੍ਹਾਂ ਹੀ Yellow ਕਿਉਂ ਨਹੀਂ ਯੂਜ਼ ਕਰਦੇ? ਕਿਉਂਕਿ ਰੈੱਡ ਜਿਹੜੀ ਆ, ਉਸੇ ਡੇਂਜਰ ਵਾਸਤੇ ਕਰਕੇ ਰੱਖੀ ਹੋਈ ਹੈ, ਮਤਲਬ ਸੇਵ ਕਰਕੇ ਰੱਖੀ ਹੈ ਕਿ ਸਿਰਫ ਇਹ ਡੇਂਜਰ ਨੂੰ ਇੰਡੀਕੇਟ ਕਰਦੀ ਹੈ। ਤੇ ਇਸ ਕਰਕੇ ਸੈਕਿੰਡ ਨੰਬਰ ਤੇ ਆਪਾਂ Yellow ਜਿਹੜਾ School Vans ਲਈ ਯੂਜ਼ ਕਰਦੇ ਆ, ਕਿਉਂਕਿ ਉਹਦੀ ਵੀ ਵੇਵਲੈਂਥ ਜਿਹੜੀ ਹੈ ਜ਼ਿਆਦਾ ਹੁੰਦੀ ਹੈ, ਜਿਹਦੇ ਕਰਕੇ Yellow ਵੀ ਘੱਟ ਸਕੈਟਰਡ ਕਰਦਾ ਤੇ ਧੁੰਦ ਦੇ ਵਿੱਚ ਸਾਨੂੰ Yellow colour ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਮੁਸ਼ਕਲ ਨਹੀਂ ਆਉਂਦੀ।